ਹਾਂਜੀ, ਤੇ ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਸੈੱਟ ਹੋਣਗੇ। ਤੇ ਅੱਜ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤੇ ਬਾਕੀ ਅੱਜ ਦੇਖਦੇ ਆ ਖੁੱਡੇ ਖਾਡੇ ਸਾਫ਼ ਕਰਨ ਵਾਲੇ ਆ, ਤੇ ਖੁੱਡੇ ਖਾਡੇ ਨਾਲ ਤਾਂ ਕਰਦੇ ਆ ਸਾਫ਼ ਦੋਨੇ। ਇੱਧਰਲਾ ਤਾਂ ਕਰਤਾ ਹੀ, ਪਰਲਾ ਰਹਿ ਗਿਆ, ਔਰਲਾ ਤਾਂ ਕੱਢਿਆ ਪਿਆ ਸਾਫ਼ ਕਰਕੇ ਖੁੱਡਾ, ਬਿੱਠਾ ਬੁੱਠਾ ਅੰਦਰੋਂ ਸਾਫ਼ ਕਰਤਾ ਸੀ ਜਮਾ। ਤੇ ਪਰਲਾ ਖੁੱਡਾ ਅੱਜ ਕਰਕੇ ਸਾਫ਼, ਨਾਲੇ ਜਿਹੜੇ ਕਬੂਤਰਾਂ ਨੂੰ ਦੁਬਾਰੇ ਦਵਾਈ ਲਾਉਣੀ ਆਪਾਂ, ਤੇ ਉਹਨਾਂ ਨੂੰ ਦਵਾਈ ਦਵਾਈ ਲਾ ਕੇ ਬੰਦ ਤਾਂ ਉਹ ਪਹਿਲਾਂ ਹੀ ਆ ਵਾਹਵਾ ਦੇ ਨਾਲ, ਵਾਹਵਾ ਦੇ ਨਾਲ ਜਿਵੇਂ ਤੁਹਾਨੂੰ ਪਤਾ ਹੀ ਆਗੇ। ਤੇ ਬਸ ਉਹਨਾਂ ਨੂੰ ਨਾਲੇ ਤਾਂ ਦਵਾਈ ਦਵਾਈ ਅੱਜ ਲਾ ਦਿਆਂਗੇ, ਤੇ ਉਹਨਾਂ ਡਰੋਲੀਆਂ 'ਚ ਕੱਢ ਦਿਆਂਗੇ ਕਬੂਤਰਾਂ ਨੂੰ ਸਾਰਿਆਂ ਨੂੰ ਹੀ, ਪਰਲਿਆਂ ਨੂੰ ਵੀ ਔਰਲਿਆਂ ਨੂੰ ਵੀ। ਡੀਵਾਰਮਿੰਗ ਕਰਕੇ ਫਿਰ ਅੰਦਰ ਛੱਡ ਦਿਆਂਗੇ, ਫਿਰ ਖੁਰਾਕ ਸ਼ੁਰੂ ਕਰਾਂਗੇ ਕਬੂਤਰਾਂ ਦੀ ਸਾਰਿਆਂ ਦੀ ਆਪਾਂ। ਤੇ ਬਾਕੀ ਬਾ ਬਣੇ ਰਹੋ ਵੀਡੀਓ ਨਾਲ। ਸੱਤ ਕੁ ਵੱਜ ਗਏ, ਬਾਕੀ ਕੋਠੇ ਤੇ ਆ ਗਿਆ ਮੈਂ ਪਹਿਲਾਂ ਹੀ। ਮੈਂ ਕਿਹਾ ਇੱਧਰਲਾ ਖੁੱਡਾ ਸਾਫ਼ ਕਰ ਦਈਏ ਪਹਿਲਾਂ ਪਹਿਲਾਂ ਹੀ, ਫਿਰ ਆਪਾਂ ਨੂੰ ਆਪਣੇ ਲਿਹਾਜੀਆਂ ਨੇ ਮਿਲ ਮਿਲ ਲਾਉਣਾ ਮਿੱਤਰਾਂ ਨੇ। ਤੇ ਬਾਕੀ ਅੱਜ ਦੇਖਦੇ ਆਂ ਕੋਈ ਨਾ ਕੋਈ ਇਹਨਾਂ ਨੂੰ ਕਬੂਤਰ ਵੀ ਦੇਣਾ, ਉਹ ਕਹਿੰਦੇ ਸੀ ਬੱਚਾ ਬੱਚੇ ਦੇ ਦੇ ਦੋ ਤਿੰਨ। ਤੇ ਬਾਕੀ ਦੇਖਦੇ ਆਂ, ਤੇ ਬਣੇ ਰਹੋ ਵੀਡੀਓ ਨਾਲ। ਤੇ ਲਓ ਵੀ ਮਿੱਤਰੋ, ਮਾਰ ਲਓ ਇੱਧਰਲੇ ਖੁੱਡਾ ਤਾਂ ਕਰਤਾ ਸੀ ਗੱਲ ਸਾਫ਼, ਬਾਕੀ ਕਬੂਤਰ ਬਿੱਠਾ ਮੁੱਠਾ ਮਾਰੀ ਜਾਂਦੇ, ਉਹੀ ਜੀ ਬਣ ਜਾਂਦਾ। ਤੇ ਬਾਕੀ ਮਾਰ ਲਓ ਕਬੂਤਰਾਂ ਦੇ ਨਿਗਾਹ, ਬੈਠੇ ਕਬੂਤਰ ਆ ਤਾਂ ਹਾਂ ਇੱਧਰ ਬੈਠੇ ਆ, ਆ ਇੱਧਰ ਬੈਠੇ ਆ, ਮਾਰ ਲਓ ਨਿਗਾਹ। ਤੇ ਬਾਕੀ ਬਸ ਬਈ ਪਰਲੇ ਖੁੱਡੇ ਦੇ ਵੀ ਕਬੂਤਰ ਦਿਖਾਉਣੇ, ਜਿੰਦੇ ਦਿੰਦੇ ਜਿੰਦੇ ਦਿੱਤੇ ਖੋਲ ਆਪਾਂ। ਤੇ ਬਾਕੀ ਮਾਰ ਲਓ ਇੱਧਰਲੇ ਕਬੂਤਰਾਂ ਦੇ ਕਿਰਾ ਨਿਗਾਹ, ਤੇ ਦੇਖ ਲਓ ਆ ਬੈਠੇ ਸਾਰੇ ਕਬੂਤਰ। ਤੇ ਬਾਕੀ ਜਦੋਂ ਆ ਬਾਹਰੇ ਡਰੋਲੀਆਂ ਟਰਾਲੀਆਂ 'ਚ ਕੱਢੇ ਉਦੋਂ ਦਿਖਾ ਦਿਆਂਗੇ ਤੁਹਾਨੂੰ। ਤੇ ਦੂਜੇ ਖੁੱਡੇ ਵਾਲੇ ਕਬੂਤਰ ਦਿਖਾਉਣੇ ਹੁਣ। ਤੇ ਲਓ ਵੀ ਮੈਂ ਤਾਂ ਦੂਜੇ ਖੁੱਡੇ ਵਾਲੇ ਕਬੂਤਰ ਵੀ ਦੇਖ ਲਓ, ਮਾਰ ਲਓ ਨਿਗਾਹ। ਇੱਕ ਮਿੰਟ, ਕੈਮਰਾ ਫੋਕਸ ਨਹੀਂ ਕਰਦਾ ਮਿੱਤਰੋ, ਖੜ ਜਾਓ। ਵੀ ਹੁਣ ਦੇਖੋ ਆ ਬੈਠਾ ਕਬੂਤਰ, ਇੱਧਰਲੇ 'ਚ ਕਬੂਤਰ ਆ, ਪਰਲੇ 'ਚ ਮੰਨ ਕੇ ਚਲੋ ਪੱਠੀਆਂ ਪੱਠੇ ਹੈਗੇ, ਪੱਠੀਆਂ ਤੇ ਕਬੂਤਰੀਆਂ ਨੇ ਵੱਡੀਆਂ। ਤੇ ਆ ਇੱਧਰ ਕਬੂਤਰ ਬੈਠੇ ਆ, ਉਹ ਤਾਹਾਂ ਬੈਠੇ ਆ, ਮਾਰ ਲਓ ਨਿਗਾਹ। ਤੇ ਅੱਜ ਬਾਕੀ ਆ ਚਿੱਟੇ ਬਾਲਮ ਲਾ ਦਿਆਂਗੇ ਇੱਥੇ, ਵੱਡੇ ਬਾਲਮ ਲਾ ਦਿਆਂਗੇ ਜਿਹੜੇ ਉਹ ਆਪਣੇ ਦੋ ਢਾਈ ਢਾਈ ਸੌ ਵਾਟ ਵਾਲੇ ਹੁੰਦੇ ਆ, ਉਹ ਨਵੇਂ ਲਿਆ ਕੇ ਅੱਜ ਬਾਲਮ ਲਾ ਦਿਆਂਗੇ ਇੱਥੇ। ਤੇ ਬਾਕੀ ਮਾਰ ਲਓ ਨਿਗਾਹ। ਤੇ ਬਾਕੀ ਬਸ ਆ ਬਿੱਠਾ ਬੁੱਠਾ ਕਰਦੇ ਆ ਸਾਫ਼, ਇੱਧਰਲਾ ਖੁੱਡਾ ਵੀ ਕਰਦੇ ਆ ਸਾਫ਼ ਜਮਾ ਓਕੇ ਦੀਆਂ ਰਿਪੋਰਟਾਂ। ਤੇ ਇੱਧਰਲੇ ਖੁੱਡੇ 'ਚ ਵੀ ਨਿਗਾਹ ਮਰਾਤੀ ਤੁਹਾਨੂੰ, ਇੱਧਰਲੇ 'ਚ ਵੀ ਮਰਾਤੀ, ਮਾਰ ਤੋਂ ਨਿਗਾਹ। ਤਾਂ ਤਾਹਾਂ ਬੈਠਿਆ ਕਬੂਤਰ। ਤੇ ਪੱਲੀਆਂ ਪੱਲੀਆਂ ਦਿੱਤੀਆਂ ਚੱਕ ਜਿਹੜੀਆਂ ਮੂਹਰੇ ਲਾਈਆਂ ਵੀਆਂ ਸੀਗੀਆਂ ਆਪਣੀਆਂ, ਮਾਰ ਲਓ ਨਿਗਾਹ। ਤੇ ਬਾਕੀ ਲਓ ਦੇਖ ਲਓ ਮਿੱਤਰੋ। ਤੇ ਬਸ ਬਾਕੀ ਅੱਜ ਨਾਲੇ ਕੋਠਾ ਕੂਠਾ ਕਰ ਦਿਆਂਗੇ ਸਾਫ਼। ਬਾਕੀ ਬਣੇ ਰਹੋ ਵੀਡੀਓ ਨਾਲ। ਤੇ ਬਲੌਗ ਆਪਾਂ ਤਾਂ ਕਰਕੇ ਡੇਲੀ ਪਾਉਂਦੇ ਕਿਉਂ ਕੁਛ ਕਰਨਾ ਤਾਂ ਹੁੰਦਾ ਨਹੀਂਗਾ, ਬਸ ਆਹ ਕਬੂਤਰਾਂ ਨੂੰ ਦਾਣੇ ਪਾਉਣੇ ਹੁੰਦੇ ਹੱਥ ਨੇ, ਤਾਂ ਕਰਕੇ ਆਪਾਂ ਡੇਲੀ ਵੀਡੀਓ ਨਹੀਂ ਬਣਾ ਪਾਉਂਦੇ। ਤੇ ਜੇ ਕੋਈ ਚੱਕਰ ਨਹੀਂ ਤੁਹਾਨੂੰ ਵੀ ਇੱਕ ਮੈਨੂੰ ਤਾਂ ਐਂ ਵੀ ਤੁਹਾਨੂੰ ਐਂ ਲੱਗੂ ਵੀ ਇੱਕ ਇੱਕ ਹੀ ਚੀਜ਼ ਦਿਖਾਈ ਜਾਂਦਾ, ਹੱਥ ਨੇ ਦਾਣੇ ਆ ਕੇ ਪਾ ਜਾਂਦਾ, ਬਸ ਆਹੀ ਵੀਡੀਓ ਦਿਖਾਈ ਜਾਂਦਾ। ਜੇ ਤੁਹਾਨੂੰ ਕੋਈ ਚੱਕਰ ਨਹੀਂ ਮਿੱਤਰੋ, ਆਪਾਂ ਡੇਲੀ ਵਲੌਗ ਪਾ ਦਿਆ ਕਰਾਂਗੇ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਆਹ ਵੀਡੀਓ ਦੇ ਥੱਲੇ ਵੀ ਵੀਡੀਓ ਡੇਲੀ ਪਾ ਦਿਆ ਕਰੀਏ ਕਿ ਵੀ ਰਹਿਣ ਦਿਆ ਕਰੀਏ ਡੇਲੀ ਪਾਉਣ ਨੂੰ, ਵੀ ਕੁਛ ਕੁ ਦਿਨ ਛੱਡ ਕੇ ਪਾ ਦਿਆ ਕਰੀਏ। ਬਾਕੀ ਦੱਸਿਓ ਮਿੱਤਰੋ, ਜਿਵੇਂ ਤੁਹਾਨੂੰ ਲੋਟ ਲੱਗਿਆ, ਜਿਵੇਂ ਤੁਸੀਂ ਕਿਹਾ ਉਵੇਂ ਆਪਾਂ ਕਰ ਲਾਂਗੇ। ਤੇ ਬਾਕੀ ਬਸ ਅੱਜ ਕਬੂਤਰਾਂ ਦੀ ਡੀ do warming ਕਰਦੇ ਆਂ, ਤੇ ਬਾਕੀ ਨਾਲੇ ਖੁੱਡਾ ਸਾਫ਼ ਕਰਦੇ ਆਂ, ਇੱਧਰਲਾ ਜਿਹੜਾ ਖੁੱਡਾ ਸਾਫ਼ ਕਰਨ ਵਾਲਾ ਰਹਿੰਦਾ। ਤੇ ਕਰੋ ਦੱਬ ਕੇ ਸਪੋਰਟ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹਨੇ ਹਾਲੇ ਤੱਕ ਨਹੀਂ ਕੀਤਾ, ਵੀਡੀਓ ਨੂੰ ਕਰ ਦਿਓ ਚੱਲਦੀ ਨੂੰ ਲਾਈਕ।
ਤੇ ਮਿਲਦੇ ਆ ਫਿਰ। ਤੇ ਲਓ ਵੀ ਲਓ ਵੀ ਮਿੱਤਰੋ, ਛਤਰੀਆਂ ਛਤਰੀਆਂ ਦਿੱਤੀਆਂ ਲਾ, ਇੱਕ ਉਹ ਲਾਤੀ, ਇੱਕ ਆਹ ਲਾਤੀ ਤੇ ਇੱਕ ਆਹ ਲਾਤੀ, ਇੱਕ ਆਹ ਲਾਤੀ, ਇੱਕ ਉਹ ਪੋਲ ਵਿਹਲਾ ਰਹਿ ਗਿਆ, ਇੱਕ ਉਹ ਪੋਲ ਵਿਹਲਾ ਰਹਿ ਗਿਆ। ਇਧਰਲੇ ਕਬੂਤਰ ਦਿੱਤੇ ਕੱਢ, ਮਾਰ ਲਓ ਨਿਗਾਹ। ਆਹ ਐਤਕੀ ਵਾਲੇ ਪੱਠੇ, ਆ ਪਿਛਲੀ ਵਾਰ ਵਾਲੇ, ਆ ਇਦੂ ਪਿਛਲੀ ਵਾਰ ਵਾਲੇ ਆ ਵੱਡੇ ਕਬੂਤਰ। ਤੇ ਇਧਰਲਾ ਹਲੇ ਖੁੱਡਾ ਵਿਹਲਾ ਕਰਨ ਵਾਲਾ ਰਹਿੰਦਾ। ਇਧਰਲੇ ਚੌਵੇਂ ਕਬੂਤਰ ਬੈਠੇ ਆ, ਮਾਰ ਲਓ ਨਿਗਾਹ। ਤੇ ਆਲਾ ਖੁੱਡਾ ਵਿਹਲਾ ਕਰਤਾ ਜਮਾ ਆ, ਬਸ ਸਾਫ ਕਰੀ ਜਾਣਾ, ਥੋੜਾ ਜਿਹਾ ਰਹਿ ਗਿਆ ਇੰਨਾ ਕੁ, ਉਹ ਪਿੱਛੋਂ ਦਾ ਕਰ ਲੈਣਾ ਉਹਦਾ ਸਾਫ। ਮਾਰ ਲਓ ਨਿਗਾਹ, ਖੁੱਡੇ ਚ ਵੀ ਵਿਹਲਾ ਕਰਤਾ ਜਮਾ। ਤੇ ਲਾਤਾ ਜਾਲ ਜੂਲ, ਮਾਰ ਲਓ ਨਿਗਾਹ, ਬਸ ਦਿਖਾ ਦਿੰਦੇ ਖੜਦੇ ਤੁਹਾਨੂੰ ਦੂਰੋਂ ਖੜ ਕੇ ਵੀ। ਤੇ ਲਓ ਵੀ ਮਿੱਤਰੋ, ਮਾਰੋ ਨਿਗਾਹ, ਲਓ ਵੀ ਮਾਰੋ ਨਿਗਾਹ, ਲੱਗਦਾ ਘੈਂਟ। ਬਾਕੀ ਹਲੇ ਤਾਂ ਛਤਰੀਆਂ ਜਦੋਂ ਸਾਰੀਆਂ ਛਤਰੀਆਂ ਲੱਗੀਆਂ ਹੋਈਆਂ ਨਾ, ਆਹ ਚਾਰ ਹੀ ਛਤਰੀਆਂ ਉੱਚੀਆਂ ਹੋ ਕੇ ਲੱਗੀਆਂ ਹੋਈਆਂ, ਫੇਰ ਬਾਹਲਾ ਘੈਂਟ ਲੱਗਣਾ ਮਿੱਤਰੋ। ਆਹ ਜਾਲ ਦੀ ਥਾਂ ਤੇ ਵੀ ਇੱਥੇ ਵੀ ਛਤਰੀ ਲੱਗੂ, ਇੱਥੇ ਵੀ ਉਹ ਉੱਚੀ ਹੋ ਕੇ ਛਤਰੀ ਲੱਗੂ, ਇਹਦੇ ਜਿੰਨੀ ਉੱਚੀ ਇੱਥੇ ਵੀ, ਇੱਥੇ ਵੀ ਇਹਦੇ ਜਿੰਨੀ ਐ ਉੱਚੀ ਛਤਰੀ ਲੱਗੂ, ਇੱਥੇ ਵੀ ਇਹਦੇ ਜਿੰਨੀ ਉੱਚੀ ਲਾਉਣੀ, ਇਹਦੇ ਨੂੰ ਉੱਤੇ ਨਹੀਂ ਕਰਨੀ, ਇੱਥੇ ਵੀ ਉਨੀ ਉੱਚੀ ਛਤਰੀ ਲੱਗੂ। ਇੱਥੇ ਆਪਾਂ ਮੰਨ ਕੇ ਚੱਲੋ ਵੀ ਦਸ ਕੁ ਫੁੱਟ ਦਾ ਲਿਆਵਾਂਗੇ ਬਾਂਸ, ਦਸ ਦਸ ਫੁੱਟ ਦੇ ਵਾਧੂ ਆ। ਆਹ ਪੰਦਰਾਂ ਦਾ ਮੇਰੇ ਹਿਸਾਬ ਨਾਲ, ਦਸ ਦਾ ਲਿਆਵਾਂਗੇ, ਮੰਨੋ ਮੰਨ ਕੇ ਚੱਲੋ ਦਸ ਦਾ ਲਿਆਵਾਂਗੇ, ਦਸ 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 ਫੁੱਟ ਬਹੁਤ ਹੋ ਜਾਣਗੇ। ਦੋ ਪੰਦਰਾਂ ਦੇ ਲਿਆਵਾਂਗੇ, ਦੋ ਦਸ ਦੇ ਲਿਆਵਾਂਗੇ, ਵਾਧੂ ਆ। ਤੇ ਦੋ ਛਤਰੀਆਂ ਹੋਰ ਲਿਆਉਣੇ, ਨਾਲ ਦੋ ਛਤਰੀਆਂ ਹੋਰ ਲਿਆਵਾਂਗੇ। ਤੇ ਬਾਕੀ ਬਾ ਬਣੇ ਰਹੋ ਵੀਡੀਓ ਨਾਲ, ਤੇ ਕਰੀ ਜਾਂਦੇ ਸਫਾਈ ਸਫੂਈ, ਫਿਰ ਮਿਲਦੇ ਹਾਂ ਤੁਹਾਨੂੰ। ਨਾਲੇ ਉਹ ਪਰਲੇ ਖੁੱਡ ਵਾਲੇ ਕਬੂਤਰ ਕਾਤਰ ਕੱਢਾਂਗੇ, ਆਹ ਕਬੂਤਰ ਕੱਢਤੇ ਇਹਨਾਂ ਤੇ ਨਿਗਾਹ ਮਰਾ ਦਿੰਦੇ ਆ ਤੁਹਾਡੀ ਦੁਬਾਰੇ। ਮਾਰ ਮਾਰ ਲਓ ਨਿਗਾਹ ਮਿੱਤਰੋ, ਲਓ ਮਾਰ ਲਓ ਨਿਗਾਹ। ਤੇ ਬਾਕੀ ਬਾ ਬਣੇ ਰਹੋ ਵੀਡੀਓ ਨਾਲ, ਦਿਖਾਉਣੇ ਅੱਗੇ ਅੱਗੇ ਫਿਰ ਤੁਹਾਨੂੰ। ਸਾਡੇ ਘਰ ਤੇ ਜਮਾਂ ਸਾਫ਼ ਦੇਖ ਲਓ, ਮਾਰ ਲਓ ਨਿਗਾਹ। ਇੱਧਰਲਾ ਦੁਬਾਰੇ ਵੀ ਮਾਰਤਾ, ਖੁੱਡਾ ਕਰਤਾ ਸਾਫ਼, ਮਾਰਤਾ ਝਾੜੂ ਝੂੜੂ ਇੱਧਰਲੇ ਖੁੱਡੇ 'ਚ ਵੀ। ਤੇ ਇੱਧਰਲਾ ਖੁੱਡਾ ਭੇੜ ਦਈਏ, ਨਹੀਂ ਖੁੱਲ੍ਹੇ ਹੀ ਰਹਿਣ ਦਿੰਦੇ ਆ, ਮਾਰ ਕੇ ਧੁੱਪੇ ਲੱਗ ਜੂ। ਤੇ ਇੱਧਰਲਾ ਖੁੱਡਾ ਵੀ ਕਰਤਾ ਜਮਾਂ ਕਲੀਅਰ, ਮਾਰ ਲਓ ਨਿਗਾਹ, ਦੇਖੋ ਮਾਰ ਲਓ ਨਿਗਾਹ। ਇੱਧਰਲਾ ਖੁੱਡਾ ਵੀ ਗੇਟ ਦੇ ਉੱਤੇ ਖੋਲ ਹੀ, ਤੇ ਇੱਥੇ ਵੀ ਨਵਾਂ ਕਬੂਤਰ ਲਿਆ ਕੇ ਬੰਨਤਾ ਛਤਰੀ ਤੇ ਭੜਕਾਉਣ ਨਹੀਂ। ਤੇ ਆਹ ਜਾਲ ਲਾਇਆ ਵਾ, ਆਹ ਛਤਰੀ ਵਾਲੀ ਡੋਰੀ ਹੋਰ ਲੰਬੀ ਕਰਤੀ, ਉਹ ਤੇ ਕਬੂਤਰ ਬੈਠਾ ਨਵਾਂ, ਆ ਬੱਚਾ ਬੈਠਾ ਪੁਰਾਣਾ, ਇੱਥੇ ਵੀ ਉੱਤੇ ਬੱਚਾ ਬੈਠਾ ਜਾਲ ਤੇ, ਉਹ ਬੈਠਾ ਉੱਤੇ ਉਹ ਸਾਈਡ ਤੇ। ਤੇ ਇੱਥੇ ਵੀ ਲਿਆ ਕੇ ਨਵਾਂ ਕਬੂਤਰ ਬੰਨਤਾ, ਮਾਰ ਲਓ ਨਿਗਾਹ, ਦੇਖ ਲਓ। ਤੇ ਉਹ ਛਤਰੀ ਤੇ ਵੀ ਨਵਾਂ ਕਬੂਤਰ ਆ, ਇੱਥੇ ਆਪਣਾ ਪਹਿਲਾ ਗੁਲਾਬੀ ਹੋਈ ਆ। ਤੇ ਆਹ ਦੇਖ ਲਓ, ਮਾਰ ਲਓ ਨਿਗਾਹ, ਕਬੂਤਰ ਬੈਠੇ ਇੱਧਰ ਆ, ਕਬੂਤਰੀਆਂ ਕਬੂਤਰੀਆਂ ਬੈਠੀਆਂ ਇੱਧਰ ਆ, ਕਬੂਤਰ ਬੈਠੇ ਮੰਨੋ ਸਾਰੇ। ਤੇ ਬਾਕੀ ਬਸ ਆਹ ਕੋਠਾ ਕੋਠਾ ਕਰੀ ਜਾਂਦੇ ਸਾਫ, ਇੱਧਰੋਂ ਕਰਤਾ ਕੁਛ ਤਾਂ, ਆਹ ਪਾਇਪ ਆਹ ਵਾਲੀ ਆ, ਤੇ ਮੈਂ ਕਿਹਾ ਇੱਧਰ ਦੁਬਾਰੇ ਫੇਰ ਚੜਾ ਦਿਆਂਗੇ ਇਹ। ਤੇ ਆਹ ਕੋਠਾ ਇੱਧਰੋਂ ਤਾਂ ਕੇਰਾ ਕਰਤਾ ਸਾਫ, ਆ ਵੀ ਕਰ ਦਈਏ ਸਾਫ, ਫੇਰ ਮਿਲਦੇ ਹਾਂ ਹੁਣ। ਇੱਧਰੋਂ ਕੋਠਾ ਕੋਠਾ ਕਰਤਾ ਸੀ ਸਾਫ, ਜਿਵੇਂ ਤੁਹਾਨੂੰ ਪਹਿਲਾਂ ਵੀ ਦਿਖਾਤਾ ਸੀਗਾ। ਤੇ ਉਹ ਸਾਰਾ ਗੱਟੇ 'ਚ ਪਾ ਲਿਆ ਕੋਠਾ ਕੋਠਾ ਸਾਫ ਕਰਕੇ, ਓਕੇ ਦੀ ਰਿਪੋਰਟਾਂ ਕਰਕੇ। ਤੇ ਛਤਰੀਆਂ ਛਤਰੀਆਂ ਲਾਈਆਂ ਪਈਆਂ। ਆਹ ਜਾਲ 'ਚ ਨਵੇਂ ਬੱਚੇ ਜਿਹੇ ਲਿਆਂਦੇ ਸੀ ਆਪਣੇ ਯਾਰ ਮਿੱਤਰ ਦੇ, ਉਹ ਕਹਿੰਦਾ ਵੀ ਆਪਦੇ ਘਰੇ ਲਾ ਲਾ।
ਤੇ ਇੱਧਰ ਆਪਾਂ ਪੰਜ ਛੇ ਬੱਚੇ ਲਿਆਂਦੇ ਸੀ ਉਹ ਤੋਂ ਚੱਕ ਕੇ, ਤੇ ਉਹ ਕਬੂਤਰ ਤੁਹਾਨੂੰ ਪਹਿਲਾਂ ਹੀ ਦਿਖਾ ਦੇ ਛਤਰੀਆਂ ਤੇ ਬੰਨੇ ਵੇ, ਉਹ ਬੈਠਾ ਇੱਕ, ਇੱਕ ਉਹ ਤਾਹਾਂ ਬੈਠਾ, ਖੁੱਲਾ ਬੱਚਾ ਬੈਠਾ ਹੈਗਾ। ਤੇ ਆਹ ਕਬੂਤਰਾਂ ਨੂੰ ਲਾਤੀ ਸਾਰੇ ਜਿਹੜੇ ਆਪਣੇ ਮੂਹਰੇ ਬਾਜ਼ੀਆਂ ਛੱਡਣ ਵਾਲੇ ਆ, ਸਾਰਿਆਂ ਨੂੰ ਲਾਤੀ ਦਵਾਈ। ਆ ਬੈਠੇ ਆ, ਮਾਰ ਲਓ ਨਿਗਾਹ। ਤੇ ਸਾਰੇ ਕਬੂਤਰਾਂ ਨੂੰ ਦਵਾਈ ਲਾਤੀ A to Z ਨੂੰ, ਜਿੰਨੇ ਵੀ ਉਡਾਉਣ ਵਾਲੇ ਆ। ਤੇ ਬਾਕੀ ਬਸ ਆਹ ਕਬੂਤਰਾਂ ਨੂੰ ਦਾਣੇ ਦੂਣੇ ਧਰ ਦਿੰਨੇ ਆ ਵੱਡਿਆਂ ਨੂੰ, ਤੇ ਵੱਡਿਆਂ ਨੂੰ ਸਾਰਿਆਂ ਨੂੰ ਕੇਰਾਂ ਦਾਣੇ ਰੱਖ ਦਿੰਨੇ ਆ। ਬੈਠੇ ਆ ਵੱਡੇ, ਆਹ ਕਬੂਤਰੀਆਂ ਬੈਠੀਆਂ ਇੱਧਰ ਆ, ਇੱਕ ਬੱਚਾ ਅੰਦਰ ਛੱਡਤਾ ਸੀ ਮੈਂ। ਤੇ ਆਹ ਕਬੂਤਰੀਆਂ ਬੈਠੀਆਂ ਇੱਧਰ, ਤੇ ਇੱਧਰਲੇ ਖੁੱਡੇ 'ਚ ਕਬੂਤਰ ਬੈਠੇ ਆ, ਉਹ ਵੀ ਤੁਹਾਨੂੰ ਨਿਗਾਹ ਮਰਵਾ ਦਿੰਨੇ ਆ। ਤੇ ਲਓ ਵੀ ਮਿੱਤਰੋ, ਇੱਕ ਕਬੂਤਰ ਤਾਂ ਆ ਬੈਠਾ ਮੂਹਰੇ ਆਇਆ ਚਿੱਟੀਆਂ ਦਾ ਆਪਣਾ, ਤੇ ਬਾਕੀ ਉਹ ਦੋ ਬੈਠੇ ਆ, ਤੇ ਆਹ ਬੈਠੇ ਆ ਵੱਡੇ ਕਬੂਤਰ ਬਸ। ਤੇ ਬਾਕੀ ਬਸ ਆਹ ਡੀਵਾਰਮਿੰਗ ਇਹਨਾਂ ਦੀ ਵੀ ਹੋ ਗਈ, ਮੈਨੂੰ ਮੰਨ ਕੇ ਚੱਲੋ ਬਸ ਇਹਨਾਂ ਦੀ ਵੀ ਡੀਵਾਰਮਿੰਗ ਹੋ ਗਈ, ਇਹਨਾਂ ਨੂੰ ਵੀ ਦਵਾਈ ਦਵਾਈ ਓਕੇ ਕਰਤੀ, ਲਾਤੀ, ਜਮਾਂ ਫਿੱਟ ਹੋ ਗਏ ਵੀ। ਤੇ ਬਾਕੀ ਬਸ ਆਹ ਛਤਰੀਆਂ ਤੇ ਵੀ ਮਾਰ ਲਓ ਨਿਗਾਹ, ਛਤਰੀਆਂ ਵੀ ਲਾਈਆਂ ਪਈਆਂ। ਤੇ ਬਾਕੀ ਬਸ ਦੇਖਦੇ ਆ ਕੋਈ ਅੱਗੇ ਅੱਗੇ, ਬਣੇ ਰਹੋ ਵੀਡੀਓ ਨਾਲ। ਲਓ ਵੀ ਮਿੱਤਰੋ, ਪਾਣੀ ਪੂਣੀ ਦਿੱਤਾ ਕਬੂਤਰਾਂ ਨੂੰ ਪਾ, ਇਧਰਲੇ ਖੁੱਡ ਵਾਲਿਆਂ ਨੂੰ ਵੀ ਤੇ ਇਧਰਲੇ ਖੁੱਡ ਵਾਲਿਆਂ ਨੂੰ ਵੀ ਪਾਣੀ ਪਾਤਾ, ਮਾਰ ਲਓ ਨਿਗਾਹ ਪੀਪੀ ਚ। ਤੇ ਇਹਨਾਂ 'ਚ ਵੀ ਪਾਣੀ ਪਾਤਾ, ਤੇ ਕੁਛ ਤਾਹਾਂ ਬੈਠੇ ਕਬੂਤਰ। ਤੇ ਬਸ ਇਹਨਾਂ ਨੂੰ ਦਾਣੇ ਵੀ ਧਰ ਦੇ। ਇੱਧਰ ਲਿਆ ਜਾਲ 'ਚ ਬੈਠਾ ਜਿਹੜਾ ਜੀ ਵਾਲੀ ਦਵਾਈ ਲਾਈ ਆ, ਬੱਚੇ ਬੈਠੇ ਆ, ਤੇ ਆਹ ਬੈਠੇ ਆ, ਮਾਰ ਲਓ ਨਿਗਾਹ। ਤੇ ਆਹ ਕਬੂਤਰ ਬੈਠੇ ਆ। ਬਸ ਬਾਕੀ ਦੇਖਦੇ ਆ ਕੀ ਬਣਦਾ ਕਰਦਾ, ਬਣੇ ਰਹੋ ਵੀਡੀਓ ਨਾਲ। ਦਾਣੇ ਵੀ ਰੱਖ ਦਈਏ ਕਬੂਤਰਾਂ ਨੂੰ, ਪਾ ਦਈਏ ਮੈਂ ਕਿਹਾ ਦਾਣੇ ਵੀ ਬਸ ਟਾਈਮ ਨਾਲ ਇਹਨਾਂ ਨੂੰ ਤਾਂ, ਵੱਡੇ ਕਬੂਤਰੀਆਂ ਨੂੰ ਵੀ ਰੱਖ ਦਿੰਨੇ ਆ ਤੇ ਵੱਡੇ ਕਬੂਤਰਾਂ ਨੂੰ ਵੀ ਰੱਖ ਦਿੰਨੇ ਆ। ਆਏ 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 ਆਏ। ਤੇ ਲਓ ਵੀ ਮਿੱਤਰੋ, ਲਾਗੇ ਖਾਣ। ਤੇ ਇੱਧਰਲੇ ਕਬੂਤਰਾਂ ਨੂੰ ਵੀ ਰੱਖ ਦਿੰਨੇ ਆ, ਵੱਡਿਆਂ ਨੂੰ, ਕਬੂਤਰੀਆਂ ਨੂੰ ਵੀ ਰੱਖਤਾ ਤੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਿੰਨੇ ਆ। ਆਏ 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 ਆਏ। ਤੇ ਲਓ ਵੀ ਮਿੱਤਰੋ, ਲਾਗੇ ਖਾਣ ਦਾਣੇ ਇਹ ਵੀ, ਤੇ ਇੱਧਰ ਕਬੂਤਰੀਆਂ ਵੀ ਲੱਗ ਗਈਆਂ ਦਾਣੇ ਖਾਣ, ਮਾਰ ਲਓ ਨਿਗਾਹ। ਤੇ ਆਹ ਬੱਚੇ ਬੈਠੇ ਆ ਇੱਧਰ, ਮਾਰ ਲਓ ਨਿਗਾਹ ਇਹਨਾਂ ਤੇ ਵੀ। ਤੇ ਆਹ ਵੀ ਬਸ ਬੱਚੇ ਅੰਦਰ ਛੱਡ ਦਿੰਨੇ ਆ ਇਹਨਾਂ ਨੂੰ, ਇਹ ਵੀ ਦਾਣਾ ਪਾਣੀ ਚੁਗ ਲੈਣਗੇ ਆਪਦਾ, ਉਹ ਬੈਠੇ ਰਹਿਣਗੇ। ਆਹ ਵੀ ਤਾਂ ਵਾਲੇ ਛਤਰੀਆਂ ਵਾਲੇ ਤਿੰਨੇ ਬੈਠੇ ਰਹਿਣਗੇ, ਆਹ ਜਾਲ ਵਾਲੇ ਬੱਚੇ ਅੰਦਰ ਛੱਡ ਦਿੰਨੇ ਆ, ਇਹ ਵੀ ਆਪ ਦਾਣਾ ਪਾਣੀ ਚੁਗ ਲੈਣਗੇ। ਤੇ ਮਾਰ ਲਓ ਨਿਗਾਹ ਕਬੂਤਰ, ਕਬੂਤਰ ਪੰਜ ਬੱਚੇ ਇਹਦੇ ਚ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਫੇਰ ਅਪਡੇਟ ਦੇ ਦਿਆਂਗੇ, ਇਹਨਾਂ ਦੀ ਵੀ ਅੱਡ ਵੀਡੀਓ ਬਣਾ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਕੀ ਬਸ ਮਾਰ ਲਓ ਨਿਗਾਹ। ਤੇ ਉਹ ਆ ਗਈ ਅੱਜ ਬਹਿਰੀ, ਆਪਣੇ ਤਾਂ ਬੱਚੇ ਛੱਡੇ ਨਹੀਂ ਹੋਏ, ਇੱਕ ਹੀ ਫਿਰਦਾ ਆ, ਫਿਰਦੀ ਆ ਬਹਿਰੀ, ਮਾਰ ਲਓ ਨਿਗਾਹ, ਉਹ ਹੋ ਜਾਂਦੀ ਆ ਦਾਤੀ ਫਰੀ ਜੀ, ਅੱਜ ਕਰਕੇ ਜਾਊ ਇੱਕ ਅੱਧੇ ਦਾ ਕੰਮ। ਤੇ ਡਾਏ ਵੀ ਵਿੱਚ ਪਿੰਡ ਪਿੰਡ ਚ ਕਬੂਤਰ ਲੋਕਾਂ ਦੇ। ਤੇ ਬਸ ਆਪਣੇ ਤਾਂ ਛਤਰੀਆਂ ਛੁਤਰੀਆਂ ਤੇ ਬੈਠੇ ਬਸ, ਜਿਹੜੇ ਇੱਕ ਦੋ ਇੱਕ ਖੁੱਲਾ ਬੈਠਾ ਹੈਗਾ, ਤਿੰਨ ਕਬੂਤਰ ਛਤਰੀਆਂ ਵਾਲੀ ਬੰਨੇ ਵੇ ਆ, ਤੇ ਆ ਜਾਲ 'ਚ ਬੱਚੇ ਪਾਏ ਵੇ, ਤੇ ਆ ਬੱਚੇ ਬੈਠੇ ਬਸ। ਆਪਣੇ ਦਾ ਕੋਈ ਕਬੂਤਰ ਉਡਾਇਆ ਵਾ ਹੈ ਨਹੀਂ। ਤੇ ਬਾਕੀ ਬਸ ਇਹਨਾਂ ਨੂੰ ਦਾਣੇ ਪਾਣੀ ਪਾਤਾ। ਤੇ ਬਾਕੀ ਬਸ ਮਿੱਤਰੋ, ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬਾਏ ਬਾਏ ਸਾਰੇ ਵੀਰਾਂ ਨੂੰ।